ਮੈਂ ਖ਼ੁਸ਼ਵੰਤ ਰਾਏ ਗੀਗਾ, ਸਮਾਜ ਸੇਵੀ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਿਹੜਾ ਇਹ ਚੋਣ ਪਰਬ ਚੱਲ ਰਿਹਾ ਹੈ, ਇਹਦੇ ਵਿੱਚ ਸਭ ਦਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਆਪਣੀ ਵੋਟ ਨੂੰ ਭੁਗਤਾਈਏ, ਕਿਉਂਕਿ ਜਿਹੜੀ ਤੁਹਾਡੀ ਵੋਟ ਹੈ, ਇਸ ਨੇ ਤੁਹਾਡੇ ਆਉਣ ਵਾਲੇ ਪੀੜ੍ਹੀਆਂ ਦਾ, ਉਹਨਾਂ ਦੇ ਭਵਿੱਖ ਦਾ ਫੈਸਲਾ ਕਰਨਾ ਹੈ। ਜੇਕਰ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਨਹੀਂ ਕਰਦੇ ਜਾਂ ਵੋਟ ਪਾਉਣ ਨਹੀਂ ਜਾਂਦੇ, ਤਾਂ ਤੁਸੀਂ ਆਪਣੇ ਨਾਲ ਵੀ ਧੋਖਾ ਕਰਦੇ ਹੈ, ਆਪਣੇ ਪਰਿਵਾਰ ਦੇ ਆਉਣ ਵਾਲੀਆਂ ਪੀੜ੍ਹੀਆਂ ਨਾਲ ਵੀ ਧੋਖਾ ਕਰਦੇ ਹੈ। ਸੋ ਬੇਨਤੀ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਸਾਰੇ ਮਿਲ ਕੇ ਆਪਣੀ ਆਪਣੀ ਵੋਟ ਨੂੰ ਭੁਗਤਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਟਾਰਟ। ਜਿੱਥੇ ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਉੱਥੇ ਮੈਂ ਇਹ ਵੀ ਅਪੀਲ ਕਰਦਾ ਹਾਂ ਕਿ ਤੁਸੀਂ ਇਕੱਲੇ ਨਹੀਂ ਜਾਣਾ ਵੋਟ ਪਾਉਣ। ਤੁਸੀਂ ਆਪਣੇ ਸਾਥੀਆਂ ਨੂੰ, ਪੜੋਸੀਆਂ ਨੂੰ, ਯਾਰਾਂ ਦੋਸਤਾਂ ਨੂੰ ਫੋਨ ਕਰਕੇ ਵੀ ਇਹ ਕਹਿਣਾ ਵੀ ਭਾਈ, ਬਾਕੀ ਸਾਰੇ ਕੰਮ ਛੱਡ ਕੇ ਆਪਣੀ ਵੋਟ ਜ਼ਰੂਰ ਭੁਗਤਾਓ,
ਦੋਸਤਾਂ, ਲੋਕਤੰਤਰ,
ਕਿਉਂਕਿ ਵੋਟ ਜਿਹੜੀ ਹੈ, ਇਹ ਲੋਕਤੰਤਰ ਦਾ ਇੱਕ ਬਹੁਤ ਵੱਡਾ ਥੰਮ੍ਹ ਹੈ।